ਹੈਲੋ, ਹਾਂਜੀ, ਕੌਣ? ਅੱਛਾ ਜੀ, ਅੱਛਾ ਠੀਕ ਹੈ ਜੀ, ਹਾਂਜੀ ਹਾਂ, ਠੀਕ ਆ ਠੀਕ ਆ ਠੀਕ ਆ ਸਰ, ਮੈਂ ਹੁਣੇ ਆ ਗਿਆ ਬਸ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਉਹ ਮਾਲਕਾ ਤੇਰਾ ਸ਼ੁਕਰ ਆ, ਤੈਨੂੰ ਨੇ ਨੌਕਰੀ ਦੇ ਦਿੱਤਾ। ਵਾਹਿਗੁਰੂ।
ਹੋ
ਵਧੀਆ ਚਾਚਾ।
ਵਧੀਆ ਬਾ ਤੂੰ ਦੱਸ।
ਕੀ ਕਰਦੇ ਹੁੰਦੇ ਹੋ?
ਬਾ ਮੈਂ ਤਾਂ ਦੁਕਾਨ ਤੇ ਲੱਗਿਆ ਹੋਇਆ ਜੀ।
ਚੱਲ ਵਧੀਆ ਭਾਈ। ਬੜਾ ਦਾ ਹੀ ਹੋ ਗਿਆ ਜਿੰਨਾ ਕੁ ਹੋਣਾ ਸੀ। ਹੋਰ ਭਤੀਜ ਕਿੱਧਰ ਚੱਲਿਆ?
ਉਹ ਕੁਛ ਨਹੀਂ ਚਾਚੇ, ਮੈਂ ਤਾਂ ਇੰਟਰਵਿਊ ਦੇਣ ਜਾ ਰਿਹਾ।
ਅੱਛਾ, ਜੂ ਕੰਮ।
ਠੀਕ ਆ,
ਹਾਂ ਹਾਂ, ਦੇਖਦੇ ਆ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਹੁਣ।
ਚਲੋ ਵਧੀਆ ਗੱਲ ਆ ਭਾਈ, ਕਰਿਆ ਕਰੋ ਜੋ ਬਣਦਾ।
ਚੱਲ ਠੀਕ ਆ।
ਹਾਂਜੀ ਹਾਂ।
ਅਵਤਾਰ ਸਿੰਘ ਜੀ,
ਹਾਂਜੀ ਸਰ ਜੀ।
ਆਹ ਰਣਜੀਤ ਮੁੰਡੇ ਦੀ ਫਾਈਲ ਦੇ ਦਿਓ ਜੀ।
ਲਓ।
ਕੁਆਲੀਫਿਕੇਸ਼ਨ ਤਾਂ ਵਧੀਆ ਨੇ ਮੁੰਡੇ ਦੀ। ਜਾਓ ਸਰ ਤੁਸੀਂ ਤਾਂ। ਹਾਂ, ਕਿਹਦਾ ਆ ਗਿਆ? ਹੈਲੋ।
ਗੌਤਮ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ ਜੀ?
ਵਧੀਆ ਜੀ।
ਅੱਜ ਕੱਲ੍ਹ ਯਾਦ ਨਹੀਂ ਕਰਦੇ, ਕੀ ਗੱਲ ਜੀ?
ਟਾਈਮ ਨਹੀਂ ਮਿਲਦਾ ਜੀ।
ਅੱਛਾ ਜੀ, ਤੁਹਾਡੇ ਤੱਕ ਇੱਕ ਕੰਮ ਸੀਗਾ ਜੀ।
ਹੁਕਮ ਕਰੋ।
ਉਹ ਆਪਣਾ ਮੁੰਡਾ ਰਣਜੀਤ ਆਪਣਾ ਭਰਾਵਾਂ ਵਰਗਾ ਹੀ ਆ, ਉਹਨੂੰ ਕੰਮ ਤੇ ਰੱਖਣਾ ਸੀ।
ਠੀਕ ਆ ਜੀ।
ਹਾਂ ਜੀ, ਮੈਂ ਤੁਹਾਨੂੰ ਭੇਜਦਾ ਉਹਦੇ ਤੁਹਾਨੂੰ ਤੁਹਾਡੇ ਕੋਲੇ ਤੇ ਉਹਨੂੰ ਲਗਾਓ ਕੰਮ ਤੇ ਜੀ।
ਅੱਛਾ ਜੀ। ਭੇਜ ਦਿਓ ਜੀ।
ਠੀਕ ਹੈ ਜੀ।
ਠੀਕ ਹੈ।
ਸਰ, ਉਹ ਗੌਤਮ ਸਰ ਨੂੰ ਮਿਲਣਾ ਸੀ ਜੀ।
ਹਾਂਜੀ ਹਾਂਜੀ, ਅੰਦਰ ਹੀ ਵਗ ਜਾਓ।
ਉਹ ਕੰਮ ਬਾਰੇ ਕਰਨਾ ਸੀਗਾ।
ਹਾਂਜੀ ਹਾਂਜੀ, ਆਇਓ।
ਅੱਛਾ ਜੀ। ਆ ਗਏ ਸਰ।
ਆ ਜਾਓ।
ਸਰ, ਮੈਨੂੰ ਤੇਜੀ ਵੀਰ ਨੇ ਭੇਜਿਆ ਸੀ, ਜੋਬ ਵਾਸਤੇ ਅਪਲਾਈ ਕਰਨਾ ਸੀ।
ਬੋਲ ਪਾ।
ਅੱਛਾ ਅੱਛਾ, ਆ ਜਾਓ ਬੇਟਾ, ਬੈਠੋ। ਕੁਆਲੀਫਿਕੇਸ਼ਨਸ ਕੀ ਨੇ ਤੁਹਾਡੀਆਂ?
ਸਰ, ਮੈਂ ਬੀ ਏ ਪਾਸ ਕੀਤੀ ਹੋਈ ਹੈਗੀ, ਹਜੇ ਆ ਇਸੇ ਸਾਲ ਬੀ ਏ ਪਾਸ ਕਰੀ ਹੈ ਅਤੇ ਮੈਂ ਜੋਬ ਦੀ ਅਪਲਾਈ ਵੀ ਕੀਤੀ ਸੀ, ਪਰ ਕਿਸੇ ਵੱਲੋਂ ਮੈਨੂੰ ਰਿਸਪੋਂਸ ਮਿਲਿਆ ਨਹੀਂ ਗਾ, ਅਤੇ ਤੁਸੀਂ ਦੱਸੋ ਵੀ ਮੈਂ ਅਪਲਾਈ ਕਰ ਸਕਦਾ ਤੁਹਾਡੇ ਉਹ 'ਚੋਂ?
ਬੇਟਾ, ਹਲੇ ਤੁਸੀਂ ਜਾਓ ਬਾਹਰ ਨਾ, ਅਵਤਾਰ ਸਿੰਘ ਚਪੜਾਸੀ ਹੈ।
ਅੱਛਾ ਜੀ।
ਉਹਨੂੰ ਤੁਸੀਂ ਆਪਣੇ ਡਾਕੂਮੈਂਟਸ ਫੜਾ ਦਿਓ, ਤੁਹਾਨੂੰ ਜੋਬ ਦੀ ਜੋਬ ਲਈ ਆ ਜਾਏਗਾ ਫੋਨ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਠੀਕ।
ਓਏ ਹੋਏ ਹੋਏ। ਸਰ, ਮੈਂ ਮਤਲਬ ਨੌਕਰੀ ਵਾਸਤੇ ਅਪਲਾਈ ਕਰਿਆ ਸੀਗਾ ਉਰੇ, ਵੀ ਮੈਂ ਸਰ ਨਾਲ ਗੱਲ ਕਰ ਸਕਦਾ?
ਹਾਂਜੀ, ਆਇਓ। ਵੇਟ ਕਰ ਲਓ ਪੰਜ ਮਿੰਟ।
ਠੀਕ ਆ।
ਆ ਜਾਓ ਜੀ ਅੰਦਰ, ਸਰ ਬੁਲਾ ਰਹੇ।
ਹਾਂਜੀ।
ਕਮ ਇਨ।
ਸਰ, ਮੇਰਾ ਨਾਮ ਰਣਵੀਰ ਹੈ ਜੀ, ਮੈਂ ਜੋਬ ਵਾਸਤੇ ਅਪਲਾਈ ਕਰਿਆ ਸੀਗਾ, ਉਰੇ ਮੈਨੂੰ ਕਾਲ ਆਈ ਸੀਗੀ।
ਅੱਛਾ ਜੀ।
ਥ੍ਰੀ।
ਤੁਸੀਂ ਇਹਨੇ ਆਪਣੀ ਕੁਆਲੀਫਿਕੇਸ਼ਨ ਦੱਸੋ, ਕੀ ਹੈ ਤੁਹਾਡੀ?
ਸਰ, ਮੇਰੀ ਕੁਆਲੀਫਿਕੇਸ਼ਨ ਹੈ, ਮੈਂ ਹਜੇ ਹੁਣੇ ਪਲੱਸ ਟੂ ਕਰੀ ਆ ਵੀ ਤਾਂ।
ਠੀਕ ਹੈ।
ਹਾਲੇ ਸਰ ਸਾਨੂੰ ਬੀ ਏ ਵਾਲੇ ਦੀ ਲੋੜ ਹੈ।
ਸਰ, ਪਹਿਲਾਂ ਤੁਹਾਨੂੰ ਕਿਹਾ ਸੀ ਪਲੱਸ ਟੂ ਵਾਲੇ ਦਾ ਵੀ ਚੱਲ ਜੂਗਾ ਜੋਬ ਦਾ, ਫਿਰ ਹੁਣ ਕੀ ਹੋ ਗਿਆ ਜੀ?
ਸਾਨੂੰ ਨਾ ਉੱਪਰੋਂ ਔਡਰ ਆਏ ਨੇ ਨਾ, ਪਹਿਲਾਂ ਤਾਂ ਕਹਿੰਦੇ ਸੀ ਕਿ ਪਲੱਸ ਟੂ ਵਾਲੇ ਨੂੰ ਰੱਖ ਲਿਓ, ਪਰ ਹੁਣ ਕਹਿੰਦੇ ਬੀ ਏ ਤੋਂ ਜਿਹੜੀ ਕੁਆਲੀਫਿਕੇਸ਼ਨ ਘੱਟ ਹੈ ਉਹਨੂੰ ਕਿਸੇ ਨੂੰ ਨਹੀਂ ਰੱਖਣਾ।
ਠੀਕ ਹੈ, ਫਿਰ ਮੈਂ ਜਾਣਾ।
ਬੋਨੇ ਇਹ 'ਚ ਤਾਂ ਯਾਰ ਨਸ਼ਾ ਹੀ ਨਹੀਂ ਹੈਗਾ ਕੋਈ।
ਕੋਈ ਨਾ।
ਮੈਨੂੰ ਲੱਗਦਾ ਕੋਈ ਤਾਕੜੀ ਸਕੀਮ ਲਾਉਣੀ ਪੈਣੀ ਆ, ਕੋਈ ਬੰਦਾ ਫਸਾਉਣਾ ਪਊਗਾ ਤਕੜੇ ਨਸ਼ਿਆਂ ਦਾ।
ਚਲੋ ਆ ਗਿਆ।
ਹਾਂ, ਆ ਜਾਂਦੇ ਆ ਜਾਂਦੇ, ਕੋਈ ਨੀ।
ਓਏ ਭਾਨੇ,
ਹਾਂਜੀ ਬਾਈ, ਕੀ ਹਾਲ ਹੈ?
ਠੀਕ ਆ ਸਾਲਿਆ, ਕਬਾੜੇ ਮਲੀ ਜੰਨਾ।
ਕਬਾੜ ਆ ਇਹ।
ਇਹਨੂੰ ਭੈਣ, ਇਹਨੂੰ ਗੱਦਾ ਕਹਿ ਰਹੇ ਆ ਭੈਣ ਚੋਦ ਨੂੰ।
ਓਏ ਕੀ ਆ ਇਹ?
ਮੈਂ ਤਾਂ ਆਪ ਗਾਂ ਚ ਨਸ਼ਾ ਹੀ ਕੋਈ ਨਹੀਂ ਹੈਗਾ, ਮੁਸਕੇ ਨਹੀਂ ਹੁਣ।
ਉਹ ਤੂੰ ਹੁਣ ਨਾ ਉਹ ਨਹੀਂ ਰਿਹਾ, ਤੂੰ ਬਦਲ ਗਿਆ, ਬਦਲ ਗਿਆ ਤੂੰ।
ਮੈਨੂੰ ਵੀ ਲੱਗਦਾ ਬਾਈ ਹੁਣ ਕੋਈ ਤਕੜੀ ਸਕੀਮ ਫਸਾਣੀ ਪਊਗੀ, ਕੋਈ ਬੰਦਾ ਟਿਕਾਣਾ ਹੋਊ ਤਕੜੇ ਪੈਸਿਆਂ ਨਾਲ।
ਬੱਲੇ ਓਏ, ਅੱਜ ਤਾਂ ਨਜ਼ਾਰਾ ਹੀ ਆ ਗਿਆ। ਹੋਰ ਮੈਂ ਯਾਰ ਆ ਭੰਗ ਮਲੀ ਗਿਆ ਅੰਦਰ, ਕਬਾੜੇ ਮਲੀ ਗਿਆ ਨਾਲ।
ਹੋਰ
ਰਾਤ ਪੀਤਾ ਹੋਇਆ ਬੈਠ ਕੇ।
ਹੋਰ
ਓਏ ਉਹ ਕਿਹੜਾ ਬੈਠਾ ਓਏ?
ਓਏ ਉਹ ਤਾਂ ਰਣਜੀਤ, ਉਹ ਨਹੀਂ ਹੈਗਾ ਰਣਵੀਰ।
ਆ ਓਏ, ਪੁੱਛ ਕੇ ਆਈਏ, ਚੱਲ ਕੇ ਆਈਏ ਉਹਦੇ ਕੋਲ।
ਲੈ ਉਹਦੇ ਕੋਲ ਚੱਲੇ। ਚੱਲ ਚੱਲ ਚੱਲਦੇ ਆ ਬਈ ਓਏ।
ਚੱਲ ਆ ਜਾ ਚੱਲੀਏ।
ਹੋਰ
ਲਾ ਦੇ।
ਸਟੈਂਡ ਤੇ ਲਾ ਲਾਂ ਸਾਈਕਲ।
ਹੂੰ।
ਚੱਲ ਚੱਲੀਏ।
ਓਏ ਆ ਤਾਂ ਫੜ ਲਾ।
ਓਏ ਆ ਤਾਂ ਫੜ ਲਈਏ। ਉਹ ਕੀ ਹਾਲ ਤੇਰੇ ਰਣਵੀਰ ਓਏ?
ਆ ਬਹਿ ਓਏ।
ਵਧੀਆ ਬਾਈ ਯਾਰ। ਕਿਵੇਂ ਬੈਠਾ?
ਓ ਬੱਲਾ, ਠੀਕ ਆ?
ਕੁਛ ਨਹੀਂ ਹੋਈ, ਵਿਹਲਾ ਹੀ ਬੈਠਾ ਸੀ ਯਾਰ ਬਾਈ। ਹਾਂ, ਬਸ ਠੀਕ ਆ।
ਮੈਨੂੰ ਟੈਨਸ਼ਨ ਜੀ ਚ ਲੱਗਦਾ।
ਹਾਂ ਯਾਰ ਬਾਈ, ਬਸ ਟੈਨਸ਼ਨ ਤਾਂ ਹੈ ਵੀ ਨੌਕਰੀ ਨਹੀਂ ਮਿਲੇਗੀ ਹੁਣ, ਨੌਕਰੀ ਮਿਲ ਜਾਂਦੀ।
ਨਹੀਂ ਟੈਨਸ਼ਨ ਦੂਰ ਕਰੀਏ ਫਿਰ।
ਨਾ ਨਾ, ਬਸ ਧੰਨਵਾਦ ਯਾਰ ਬਾਈ।
ਲੈ ਸਾਡੇ ਵਾਂਗੂ ਐਸ਼ ਕਰਿਆ ਕਰ, ਕਣਕ ਫਰੀ ਆ, ਬਿਜਲੀ ਫਰੀ ਆ, ਘਰੇ ਨਹੀਂ ਕੋਈ ਪੁੱਛਦਾ ਨਹੀਂ, ਰਾਤ ਨੂੰ ਕਦ ਮਰਜੀ ਵੜੀਏ ਆ, ਪੱਖਾ ਲਾ ਕੇ ਦਿੱਤਾ ਪੰਚਾਇਤ ਨੇ, ਜਦ ਮਰਜੀ ਸੋ ਜੀਏ।
ਉਹ ਨਾ ਨਾ ਬਾਈ ਯਾਰ, ਮੈਂ ਕਦੇ ਪੀਤੀ ਵੀ ਨਹੀਂ ਹੈਗੀ, ਮੈਂ ਨਹੀਂ ਪੀਣੀ।
ਓ ਬਈ ਤੂੰ ਲਾ ਕੇ ਤਾਂ ਦੇਖ, ਪੈਗ ਤਾਂ ਲਾ ਕੇ ਦੇਖ, ਇੱਕ ਪੈਗ ਪਾ
ਓਏ
ਉਹ ਨਹੀਂ, ਉਹ
ਮੈਨੂੰ।
ਪਾ ਦੇ ਓਏ।
ਨਹੀਂ ਨਹੀਂ ਬਾਈ, ਓਏ
ਚੱਕ ਚੱਕ ਓਏ ਚੱਕ।
ਚੱਕ।
ਉਹ ਨਹੀਂ ਨਹੀਂ।
ਓਏ ਪੈਗ ਆ ਓਏ, ਆਦਾ ਦੇ।
ਕੋਈ ਨਾ।
ਓਏ ਓਏ ਪਾ ਲਓ ਕੋਕ, ਪੈਗ ਤਾਂ ਪਾਇਆ ਵਿਆ।
ਥੋੜਾ ਜਿਹਾ ਹੋਰ ਪਾ ਲਾ।
ਚੱਕ ਬਾਈ ਯਾਰ।
ਉਹ ਨਹੀਂ ਨਹੀਂ ਬਾਈ, ਧੰਨਵਾਦ ਯਾਰ।
ਉਹ ਬਈ ਲਾ ਕੇ ਤਾਂ ਦੇਖ।
ਉਹ ਨਹੀਂ, ਪੈਗ ਪਾਇਆ ਵਾ, ਪੈਗ ਚ ਕੋਕ ਮਿਲਾ
ਓਏ ਨਹੀਂ ਮੰਨਿਆ।
ਉਹ ਮੈਂ
ਦੀਏ।
ਉਹ ਨਹੀਂ ਨਹੀਂ ਬਾਈ।
ਉਹ ਨਹੀਂ, ਚੱਕ ਪਾ।
ਕਰਨਾ ਇੰਨਾ ਕੁ- ਦੇਖੀ ਤਾਂ ਸੀ ਸਾਰੀ
ਓ ਇੰਨਾ ਕੁ ਪੀਲਾ ਦੇ
ਉਹ ਨਹੀਂ,
ਟੈਨਸ਼ਨ,
ਦੇ ਇੰਨਾ ਕੁ।
ਉਹ ਚੱਕ ਨਹੀਂ,
ਓਏ ਉਹ ਨਹੀਂ।
ਉਹ ਟੈਨਸ਼ਨਾਂ ਦੂਰ।
ਉਹ ਪੀ ਲਾ, ਲਾ ਕੇ ਤਾਂ ਦੇਖ।
ਲਾ ਕੇ ਤਾਂ ਦੇਖ ਕੇ ਨਾ।
ਆ ਯਾਰ ਬਾਈ, ਬਸ ਟੈਨਸ਼ਨ ਤਾਂ ਹੈ ਵੀ ਨੌਕਰੀ ਨਹੀਂ ਮਿਲੇਗੀ ਹੁਣ, ਨੌਕਰੀ ਮਿਲ ਜਾਂਦੀ।
ਨਹੀਂ, ਟੈਨਸ਼ਨ ਦੂਰ ਕਰੀਏ ਫਿਰ।
ਨਾ ਨਾ, ਬਸ ਧੰਨਵਾਦ ਯਾਰ ਬਾਈ।
ਲੈ ਸਾਡੇ ਵਾਂਗੂ ਐਸ਼ ਕਰਿਆ ਕਰ, ਕਣਕ ਫਰੀ ਆ, ਬਿਜਲੀ ਫਰੀ ਆ, ਘਰੇ ਨਹੀਂ ਕੋਈ ਪੁੱਛਦਾ ਨਹੀਂ, ਰਾਤ ਨੂੰ ਕਦ ਮਰਜੀ ਵੜੀਏ। ਆ ਪੱਖਾ ਲਾ ਕੇ ਦਿੱਤਾ ਪੰਚਾਇਤ ਨੇ, ਜਦ ਮਰਜੀ ਸੋ ਜੀਏ।
ਉਹ ਨਾ ਨਾ ਬਾਈ ਯਾਰ, ਮੈਂ ਕਦੇ ਪੀਤੀ ਵੀ ਨਹੀਂ ਹੈਗੀ, ਮੈਂ ਨਹੀਂ ਪੀਣੀ।
ਓ ਬਈ ਤੂੰ ਲਾ ਕੇ ਤਾਂ ਦੇਖ, ਪੈਗ ਤਾਂ ਲਾ ਕੇ ਦੇਖ, ਇੱਕ ਪੈਗ ਪਾ ਬਈ ਨੂੰ।
ਉਹ ਨਹੀਂ, ਉਹ ਨਹੀਂ ਨਹੀਂ ਬਾਈ,
ਪਾ ਦੇ ਓਏ।
ਚੱਕ ਚੱਕ ਓਏ, ਚੱਕ
ਓਏ ਉਹ ਨਹੀਂ ਨਹੀਂ।
ਚੱਕ।
ਓਏ ਪੈਗ ਆ ਓਏ ਆਦਾ ਦੇ। ਓਏ ਓਏ ਪਾ ਲਓ ਕੋਕ, ਪੈਗ ਤਾਂ ਪਾਇਆ ਵਿਆ।
ਥੋੜਾ ਜਿਹਾ ਹੋਰ ਪਾ ਲਾ।
ਚੱਕ ਬਾਈ ਯਾਰ।
ਉਹ ਨਹੀਂ ਨਹੀਂ ਬਾਈ, ਧੰਨਵਾਦ ਯਾਰ।
ਉਹ ਬਈ ਲਾ ਕੇ ਤਾਂ ਦੇਖ।
ਉਹ ਨਹੀਂ, ਪੈਗ ਪਾਇਆ ਵਾ, ਪੈਗ ਚ ਕੋਕ ਮਿਲਾ
ਓਏ ਨਹੀਂ ਮੰਨਿਆ।
ਉਹ ਮੈਂ
ਦੀਏ।
ਉਹ ਨਹੀਂ ਨਹੀਂ ਬਾਈ।
ਉਹ ਨਹੀਂ, ਚੱਕ ਪਾ।
ਕਹਿੰਦਾ ਇੰਨਾ ਕੁ ਦੇਖੀ ਤਾਂ ਸੀ ਸਾਰੀ
ਉਹ ਇੰਨਾ ਕੁ ਪੇਰਾ ਦੇ
ਉਹ ਨਹੀਂ,
ਟੈਨਸ਼ਨ,
ਦੇ ਇੰਨਾ ਕੁ।
ਉਹ ਚੱਕ ਨਹੀਂ,
ਓਏ ਉਹ ਨਹੀਂ।
ਉਹ ਟੈਨਸ਼ਨਾਂ ਦੂਰ, ਲਾ ਕੇ ਤਾਂ ਦੇਖ ਕੇ ਨਾ।
ਉਹ ਪੀ ਲਾ, ਲਾ ਕੇ ਤਾਂ ਦੇਖ।
ਉਹ ਬਾਈ ਕੌੜੀ ਯਾਰ ਬਾਹਲੀ ਯਾਰ।
ਕੌੜੀ
ਉਹ ਕੌੜੀ
ਕੁਝ ਨਹੀਂ
ਦਾ ਲੈ
ਕੌੜੀ ਇਹਦਾ
ਹੁੰਦਾ।
ਕਰੀ।
ਅੰਦਰ ਦੁੱਖ ਤੋੜਦੀ ਆ ਦੁੱਖ।
ਹਾਂ, ਨਿਆਰੇ ਦੇਖ ਤੂੰ ਲੈਂਦਾ।
ਉਹ ਦੁੱਖ ਕਾਹਨੂੰ ਤੋੜਦੇ ਆ ਬਾਈ।
ਲਾ ਕੇ ਤਾਂ ਲਾਤਾ ਸੀ
ਹੋਰ
ਆ ਇੰਨੀ ਖਿੱਚਲਾ,
ਕਿਰਾਂ।
ਆ, ਚੱਕ ਚੱਕ ਚੱਕ,
ਇੰਨੀ ਕਰੇਗੀ।
ਆ ਅਸੀਂ ਤਾਂ ਇੰਨੀ ਉਹ ਨਹੀਂ ਕਰਤੀ।
ਹਾਂ ਚੱਕ ਚੱਕ। ਹਾਂ, ਤੂੰ ਇੰਨੇ ਦੇ ਕਹੀ ਜਾਂਦਾ।
ਆ ਇੱਕ ਹੋਰ ਪੀ ਫਿਰ।
ਲੈ ਸਾਡੇ ਵਾਲਾ ਵੀ ਚੱਕ ਚੱਕ
ਉਹ ਨਹੀਂ ਬਾਈ, ਨਹੀਂ,
ਉਹ
ਚੱਕ
ਉਹ ਨਹੀਂ।
ਨਹੀਂ ਪੀਤਾ ਸੀ
ਚੱਕ ਪੀ, ਉਹ ਪੀ ਤਾਂ ਲੈ।
ਤਾਂ ਮੈਨੂੰ ਲੱਗਦਾ ਲੋਟ ਹੋ ਗਿਆ ਓਏ।
ਉਹ ਬਾਈ ਯਾਰ ਕੀ
ਹਾਂ,
ਚੱਲੀਏ ਆਪਾਂ,
ਬੁਲਾਤਾ ਯਾਰ।
ਚੱਲਦੇ ਆ, ਚੱਲ ਬਾਈ।
ਆਇਓ ਵੇ ਚੱਲੀਏ। ਤੂੰ ਕਰ ਬਾਬੇ ਰਾਮ, ਅਸੀਂ
ਹਾਂ, ਕੋਈ ਨਾ,
ਕੋਈ ਨਾ ਬਾਬਾ ਜੀ,
ਚੱਲੇ।
ਚੱਲ ਓਏ।
ਕੋਈ ਨਾ।
ਮਿਲਦੇ ਆ ਫਿਰ, ਮਿਲਦੇ ਆ ਤੈਨੂੰ।
ਠੀਕ ਆ ਬਾਈ, ਠੀਕ।
ਹਾਂ, ਚੱਲ ਚੱਲੀਏ।
ਚਲੋ ਹੁਣ ਤਾਂ
ਹਾਂ, ਤਵਾ ਫੜ ਲਈ ਅੱਗ, ਤੂੰ ਦੇਖੀ ਚੱਲ ਬਣਦਾ ਕੀ ਆ।
ਆਪੇ ਹੋ ਨਿਆਰੇ, ਟੈਨਸ਼ਨ ਦੂਰ ਕਰੀਆ।
ਹਾਂ ਹਾਂ, ਬਸ ਲੈ ਚੱਲੀਏ, ਗੱਡੀ ਹੱਕੋ ਮਿੱਤਰਾਂ
ਚੱਕੋ ਸੰਗ, ਚੱਕੋ ਸੰਗ, ਚੱਕੋ।
ਆ ਫਲ ਇਹ ਤਾਂ ਕੱਢਣੀ ਨਹੀਂ ਚਾਹੀਦੀ।
ਦੀ। ਉਹ ਕੋਈ ਨਾ, ਤੂੰ ਮੇਰੇ ਤੇ ਭਰੋਸਾ ਨਹੀਂ ਤੈਨੂੰ ਹੈਗਾ।
ਤਾਂ ਉਹ ਉੱਠ ਜਾ।
ਉਹ ਸਾਈਕਲ ਦਾ ਸਟੈਂਡ ਤੇ ਦਾ ਤਾਰ ਲੈਣ ਦੇ, ਪਹਿਲੇ ਹੀ ਚੜ ਕੇ ਬੈਠ ਗਿਆ।
ਹੂੰ।
ਰਾਤ ਤਾਂ ਯਾਰ ਬਹੁਤ ਬੜੀ ਗਲਤੀ ਹੋ ਗਈ। ਪਤਾ ਨਹੀਂ ਕਾਹਦੀ ਉਹਨਾਂ ਨੇ ਨਸ਼ੇੜੀਆਂ ਨੇ ਦਾਰੂ ਪਿਲਾਤੀ। ਮੇਰੇ ਤਾਂ ਪਿੰਡ 'ਚ ਬਹੁਤ ਬੇਇੱਜ਼ਤੀ ਹੋਣੀ ਹੈ ਹੁਣ। ਹੁਣ ਨਹੀਂ, ਮੈਂ ਤਾਂ ਬਸ ਮੇਰਾ ਨਹੀਂ ਜੀਅ ਲੱਗਦਾ, ਮੈਂ ਤਾਂ ਪਿੰਡ ਛੱਡ ਕੇ ਜਾਂਦਾ ਯਾਰ, ਬਸ ਮੈਂ ਤਾਂ ਚੱਲਿਆ। ਮੈਂ ਚੱਲਿਆ।
ਓਏ, ਉਹਦਾ ਰਣਵੀਰ ਨਹੀਂ ਆ ਰਿਹਾ ਹੈਗਾ। ਉਹ ਰੁਕ ਰੁਕ ਰੁਕ। ਕਿਵੇਂ ਜੀ? ਉਹ
ਹੋਰ
ਉਹ ਰਣਵੀਰ, ਕੀ ਹਾਲ ਨੇ ਤੇਰੇ?
ਵਧੀਆ ਜੀ ਵਧੀਆ, ਹੋਰ ਸੁਣਾਓ ਕਿਵੇਂ?
ਕਿੱਥੇ ਰਹਿਣਾ ਅੱਜ ਕੱਲ?
ਕੁਛ ਨਹੀਂ, ਬਸ ਆਪਾਂ ਨੇ ਪਿੰਡ ਚੋਂ ਨਿਕਲ ਗਏ ਸੀ ਤੇ
ਹਾਂ, ਤੂੰ ਪਿੰਡ ਛੱਡ ਕੇ ਵਗ ਗਿਆ ਦੀ ਨਾਲੇ।
ਬਸ ਆਪਾਂ ਨੇ ਪਿੰਡ ਉੱਚਾ ਕਰੋ, ਉੱਥੇ ਕੋਠੀ ਪਈ ਆ ਆਪਣੇ ਆਪ ਲਵੀ ਆ ਆਪਣੇ।
ਅੱਛਾ, ਲਵੀਆ।
ਹੂੰ।
ਅੱਛਾ, ਤੇ ਦਿਖਾ ਲਿਆ ਫਿਰ ਉਹ ਕਹੀ ਜੀ ਕੋਠੀ ਨੇੜੇ ਆ ਬਾਲਾ ਟਾਈਮ।
ਤੇ ਹੋਰ ਸੁਣਾ। ਆ ਚੱਲ ਜਾ ਕੇ ਆਈਏ ਨਾਲੇ ਤੇ- ਹਾਂ ਹਾਂ ਹਾਂ, ਚੱਲ ਚੱਲ ਹੋ ਚੱਲ ਪਾ।
ਚੱਲ ਠੀਕ ਆ ਫਿਰ। ਹਾਂ,
ਆ ਇੱਧਰ ਨੂੰ ਆਇਆ ਬਾਈ ਯਾਰ। ਆਇਆ ਬਾਈ ਯਾਰ, ਤੇਰਾ ਬੈਠਾ ਆ ਬੈਠ। ਹੋਰ ਸੁਣਾ ਕਿਵੇਂ?
ਘਰ ਬੜਾ ਘੈਂਟ ਆ ਬਾਈ ਯਾਰ ਤੇਰਾ।
ਆ ਹੀ ਯਾਰ, ਬਸ ਪੈ ਗਿਆ ਜਿਹੜਾ।
ਹੋਰ ਕੀ ਕੰਮ ਕਾਰ ਕਰਦਾ ਹੁਣ?
ਕੁਛ ਨਹੀਂ ਯਾਰ, ਡੈਰੀ ਫਾਰਮਿੰਗ ਖੋਲਿਆ ਹੋਇਆ, ਦੇਖੋ ਤੇਰੇ ਸਾਹਮਣੇ ਵਾ।
ਅੱਛਾ, ਡੇਅਰੀ ਫਾਰਮ ਖੋਲਿਆ।
ਹੂੰ।
ਹਾਂ, ਬੜੇ ਰੱਖੀਆਂ ਹੋਈਆਂ ਨੇ ਗਾਵਾਂ ਗੂਵਾਂ ਜੀਆਂ। ਹੋਰ ਫਿਰ ਬਸ ਬਈ, ਹੋਰ ਕਿਵੇਂ ਚੱਲਦਾ?
ਹੋਰ ਚਾਹ ਪਾਣੀ ਦੱਸ ਕੀ ਪੀਣਾ?
ਵਧੀਆ ਚੱਲਦਾ ਡੇਅਰੀ ਫਾਰਮ ਦਾ?
ਵਧੀਆ ਚੱਲਦਾ। ਹੋਰ ਪਿੰਡ ਦਾ ਹਾਲ ਸੁਣਾ, ਕਿਵੇਂ ਪਿੰਡ?
ਪਿੰਡ ਵੀ ਬਸ ਜਿਹੋ ਜਿਹਾ ਛੱਡ ਕੇ ਗਿਆ ਤੇ ਉਹੋ ਜਿਹਾ ਹੀ ਆ ਪਿੰਡ ਤਾਂ, ਬਸ ਉਹ ਵੀ ਉਹ ਸਭ ਠੀਕ ਨੇ ਹੋਰ।
ਹੋਰ ਹੋਰ ਬਾਪੂ ਬੇਬੇ? ਆ ਤੈਨੂੰ ਦਿਖਾ ਕੇ ਲਿਆਵਾਂ ਮੈਂ ਸ਼ਾਮ ਆਇਆ।
ਆਇਆ, ਚੱਲ ਦੇਖੀਏ।
ਆਹੀ ਆ ਆਪਣਾ।
ਕੰਮ ਤਾਂ ਵਧੀਆ ਬਈ ਤੇਰਾ।
ਬਸ ਮਾਲਕ ਦੀ ਕਿਰਪਾ ਇਹਦੇ ਤਾਂ,
ਕੰਮ ਤਾਂ ਵਧੀਆ ਹੈ ਤੇਰਾ ਬਈ ਯਾਰ।
ਮਾਲਕ ਦੀ ਕਿਰਪਾ ਨਾਲ ਹੀ ਚੱਲਦਾ ਸਾਰਾ ਕੁਝ।
ਚੱਲ ਵਧੀਆ ਚੱਲੀ ਜਾਵੇ। ਤੇ ਚੱਲ ਠੀਕ ਆ ਫਿਰ, ਟਾਈਮ ਹੋ ਰਿਹਾ, ਮੈਨੇ ਜਾਣਾ ਗਾ।
ਹੂੰ। ਠੀਕ ਆ ਬਾਬੇ ਯਾਰ, ਕੋਈ ਚੱਕਰ ਨਹੀਂ।
ਹਾਂ, ਚੱਲ ਠੀਕ ਆ।
ਠੀਕ ਹੈ।
ਕੰਮ ਤਾਂ ਵਧੀਆ ਚੱਲ ਰਿਹਾ ਹੈਗਾ। ਚੱਲ ਵਧੀਆ, ਬੋਲੋ ਉੱਥੇ ਧੱਕੇ ਖਾਏ ਨੇ ਬਥੇਰੇ ਨੇ। ਚੱਲ।